ਪੁਰਾਣੀਆਂ ਗੱਡੀਆਂ ਖਰੀਦਣ ਵਾਲਿਆਂ ਵਾਸਤੇ ਜਾਣਕਾਰੀ ਆ, ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਹਾਂ ਔਰ ਪੰਜਾਬ ਦੇ ਵਿੱਚੋਂ ਜੋ ਤੁਸੀਂ ਗੱਡੀ ਖਰੀਦਦੇ ਹੋ ਤਾਂ ਪੰਜਾਬ ਦੀ ਗੱਡੀ ਬਿਲਕੁਲ ਸਾਫ਼ ਹੁੰਦੀ ਹੈ ਜਾਂ ਚੰਡੀਗੜ੍ਹ ਤੋਂ ਲਈ ਹੋਈ ਗੱਡੀ ਸਾਫ਼ ਹੁੰਦੀ ਆ। ਤਾਂ ਹੁਣ ਚੰਡੀਗੜ੍ਹ ਦੇ ਮਕੈਨਿਕਾਂ ਨਾਲ ਗੱਲ ਕਰਦੇ ਹਾਂ ਕਿ ਇਹ ਜੋ ਗੱਡੀ ਚੰਡੀਗੜ੍ਹ ਦੇ ਵਿੱਚ ਗੱਡੀਆਂ ਨੇ, ਉਹ ਕਿੰਨੇ ਕਿਲੋਮੀਟਰ ਡੇਲੀ ਦੀਆਂ ਚੱਲਦੀਆਂ ਨੇ, ਐਵਰੀ ਡੇ ਕਿੰਨੇ ਕਿਲੋਮੀਟਰ ਪੈਂਡਾ ਚੱਲਦੀਆਂ, ਤਾਂ ਚੰਡੀਗੜ੍ਹ ਦੀਆਂ ਗੱਡੀਆਂ ਸਾਫ਼ ਹੁੰਦੀਆਂ ਨੇ ਜਾਂ ਪੰਜਾਬ ਦੀਆਂ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਹ ਭਰਾ ਜੀ, ਇਹ ਜਿਹੜੀਆਂ ਚੰਡੀਗੜ੍ਹ ਦੀਆਂ ਗੱਡੀਆਂ ਵਾ, ਇਹ ਗੱਡੀਆਂ ਕਿੰਨਾ ਕੁ ਚੱਲਦੀਆਂ, ਕਿੰਨੇ ਕਿਲੋਮੀਟਰ ਰੋਜ਼ ਦਾ?
ਹਾਂਜੀ, चंडीगढ़ में ज़्यादा से ज़्यादा पंद्रह से बीस किलोमीटर चलती होगी, क्योंकि चंडीगढ़ ही है पंद्रह किलोमीटर में कुछ सारा चंडीगढ़ है।
ਅੱਛਾ, ਇਹਦੀ ਜਿਹੜੀ ਅਹ,
चलती ਘੱਟ है इधर ਗੱਡੀਆਂ।
ਅੱਛਾ, ਪੈਂਡਾ ਜਿਹੜਾ ਉਹ ਚੌਦਾਂ ਪੰਦਰਾਂ ਕਿਲੋਮੀਟਰ ਦਾ ਹੀ ਹੈ ਚੰਡੀਗੜ੍ਹ ਦਾ,
हाँ जी, हाँ जी, हाँ जी, हाँ जी,
ਹਾਂਜੀ ਹਾਂਜੀ, ਪੰਦਰਾਂ ਕਿਲੋਮੀਟਰ ਦਾ ਪੈੜਾ ਜੀ।
ਤੇ ਪੰਦਰਾਂ ਕਿਲੋਮੀਟਰ ਦਾ, ਤੇ ਪੰਦਰਾਂ ਕਿਲੋਮੀਟਰ ਦੇ ਘੇਰੇ ਦੇ ਵਿੱਚ ਹਰ ਬੰਦੇ ਨੇ ਆਪਣੇ ਦਫ਼ਤਰ ਥੋੜੀ ਜਗ੍ਹਾ ਦੂਰ ਜਾਣਾ, ਬਸ ਪੰਜ ਸੱਤ ਕਿਲੋਮੀਟਰ।
ਹਾਂਜੀ,
हाँ जी, हाँ जी, हाँ जी।
ਤੇ ਦਿਨ ਦੀ ਕਿੰਨੀ ਗੱਡੀ ਚੱਲ ਜਾਂਦੀ, ਪੰਦਰਾਂ ਵੀਹ ਕਿ ਵੱਧ?
नहीं नहीं, ये पंद्रह बीस किलोमीटर ही चलती है, क्योंकि पंद्रह किलोमीटर में तो है ही है। अब कोने से कोने तो कोई भी नहीं जानता होना। किसी का दस किलोमीटर पे है, किसी का सात किलोमीटर पे है, ਇੰਨੇ की चलती है डेली की ਗੱਡੀ।
ਤੇ ਇੱਥੇ ਤੁਸੀਂ ਮਕੈਨਿਕ ਹੋ, ਕਿੰਨੀਆਂ ਕੁ ਗੱਡੀਆਂ ਐਕਸੀਡੈਂਟ ਹੋ ਕੇ ਇੱਥੇ ਆਉਂਦੀਆਂ ਤੁਹਾਡੇ ਕੋਲ?
नहीं, एक्सीडेंट तो जी बहुत कम केस है चंडीगढ़ में, क्योंकि चंडीगढ़ में हर जगह पे तो चौक और है अपना कैमरे और लाइटें लगी हुई हैं, तो इतने केस चंडीगढ़ में एक्सीडेंट वगैरह के नहीं आते हैं। बस जो वैसे तो रिपेयर ही है, बस है सर्विस वगैरह ज़्यादा होती है ਗੱਡੀ, क्योंकि चलती ਘੱਟ है उनकी सस्पेंशन।
ਨਹੀਂ, ਗੱਡੀਆਂ ਵੇਖਣ ਨੂੰ ਵੀ ਸਾਫ਼ ਹੁੰਦੀਆਂ।
ਆਹ ਦੇਖੋ ਭਾਜੀ, ਪੰਦਰਾਂ ਮਾਡਲ ਗੱਡੀ ਹੈ।
हाँ जी, हाँ जी, बिल्कुल बिल्कुल। आ देखो, आ देखो ਗੱਡੀ।
ਆਹ ਦੇਖੋ, ਪੰਦਰਾਂ
ਇਹ ਗੱਡੀ ਪੰਦਰਾਂ ਮਾਡਲ ਹੈ
हाँ जी, हाँ जी, आ देखो ਗੱਡੀ ਗੱਡੀ
ਮਾਡਲ ਹੈ ਜੀ ਇਹ।
ਤੇ ਚੌਵੀ ਪੱਚੀ ਦੇ ਬਰਾਬਰ ਲੱਗ ਰਹੀ ਹੈ,
बिल्कुल साफ
ਹਾਂਜੀ ਹਾਂਜੀ ਹਾਂਜੀ,
ਨਵਾਂ ਬ੍ਰਾਂਡ।
ਗੱਡੀ।
ਅੱਛਾ, ਇਹ ਸਾਰੀਆਂ ਗੱਡੀਆਂ ਜਿਹੜੀਆਂ ਇਦਾਂ ਦੀ ਕੰਡੀਸ਼ਨ ਹੈ, ਕਿਉਂਕਿ ਅਸੀਂ ਰੋਡ ਤੇ ਚੱਲਦੀਆਂ ਵੇਖੀਦਾ।
ਬਿਲਕੁਲ ਏ ਵਨ ਕੰਡੀਸ਼ਨ ਚ ਹੈ ਜੀ। ਏ ਵਨ ਕੰਡੀਸ਼ਨ 'ਚ ਗੱਡੀ ਮਿਲੇਗੀ ਤੁਹਾਨੂੰ ਚੰਡੀਗੜ੍ਹ 'ਚ, ਵਧੀਆ ਗੱਡੀ ਮਿਲੇਗੀ।
ਤੇ ਜਿੰਨੀਆਂ ਵੀ ਗੱਡੀਆਂ ਚੰਡੀਗੜ੍ਹ 'ਚ ਆ, ਜੇ ਲੋਕ ਲੈ ਕੇ ਜਾਂਦੇ ਆ ਤੇ ਉਲਾਂਭਾ ਤੇ ਕੋਈ ਨਹੀਂ ਦਿੰਦੇ ਉਹਨਾਂ ਨੂੰ।
ਹਾਂਜੀ, ਰਾਮਬਾਗ ਕੋਈ ਨਹੀਂ ਆਂਦਾ ਜੀ। ਠੀਕ ਹੈ।
ਤੇ ਕਾਗਜ਼ਾਂ ਦੀ ਕਾਰਵਾਈ ਕਿਵੇਂ ਰਹਿੰਦੀ ਆ?
ਕਾਗਜ਼ਾਂ ਦੀ ਕਾਰਵਾਈ ਜੀ, ਅਸੀਂ ਜੇ ਕਸਟਮਰ ਤੋਂ ਖਰੀਦਦੇ ਹਾਂ, ਅਸੀਂ ਪੇਪਰ ਸਾਈਨ ਕਰਾ ਲਈਦੇ ਹਾਂ। ਜਿਹੜੇ ਮਾਲਕ ਲੈਣ ਆਉਂਦਾ ਸਾਡੇ ਤੋਂ, ਅਸੀਂ ਉਹਨੂੰ ਡਾਇਰੈਕਟ ਨਾਮ ਕਰਾ ਕੇ ਤਾਂ ਦੇਈਦੀ, ਆਰਸੀ ਇੱਦਾਂ ਨਹੀਂ ਦਿੰਦੇ ਅਸੀਂ।
ਅੱਛਾ, ਇਦਾਂ ਤੁਸੀਂ ਆਰਸੀ ਨਹੀਂ ਦਿੰਦੇ ਜਿੰਨਾ ਚਿਰ ਪੂਰੀ ਨਾਮ ਕਰਵਾ ਕੇ ਆਰਸੀ ਗੱਡੀ ਨਾਮ ਕਰਵਾ ਕੇ ਲਿਜਾਏਗਾ ਤਾਂ ਜਾਣੀ ਆ।
ਨਹੀਂ, ਹਾਂਜੀ ਹਾਂਜੀ, ਪਹਿਲਾਂ ਗੱਡੀ ਨਾਮ ਕਰਾ ਕੇ ਤਾਂ ਜਾਂਦੇ ਹਾਂ ਅਸੀਂ, ਤਾਂ ਜਾਣੀ ਹੈ।
ਇਹ ਨਹੀਂ ਕਿ ਐਫੀਡੇਵਿਟ ਤੇ ਦੇ ਦਿੱਤੀ
ਨਹੀਂ ਜੀ ਨਹੀਂ, ਕੱਲ੍ਹ ਨੂੰ ਅੱਜ ਕੱਲ੍ਹ ਕੈਮਰੇ ਜਗ੍ਹਾ ਲੱਗੇ ਲੱਗੇ ਹੋਈ ਜੀ,
नहीं, ये आजकल ना ऑनलाइन ऑनलाइन चल रहा है ना सिस्टम ट्रांसफर।
ਤੇ ਚਲਾਨ ਆ ਜਾਂਦੇ ਆ ਮਾਲਕਾਂ ਦੇ ਘਰ,
ਚਲਾਨ ਆ ਗਏ, ਮਾਲਕ ਦੇ ਘਰ ਆ ਜਾਏਗਾ ਜੀ, ਫਿਰ ਮਾਲਕ ਸਾਨੂੰ ਪੁੱਛੇਗਾ।
ਤੇ ਜੇ ਗੱਡੀ ਵੱਜ ਵੁੱਜ ਜਾਵੇ ਤਾਂ ਵੀ ਮਾਲਕ ਤੇ ਪੈਣਾ।
ਤਾਂ ਵੀ ਮਾਲਕ ਨੇ, ਹਾਂਜੀ ਸਾਡੇ ਕੋਲ ਹੀ ਹੈਗਾ ਨਾ ਜੀ ਮਾਲਕ ਦਾ।
ਤੇ ਜੇ ਅਸੀਂ ਗੱਲਬਾਤ ਕਰਦੇ ਹਾਂ ਕਿ ਰੇਟ ਪੰਜਾਬ ਦੇ ਵਿੱਚ ਗੱਡੀਆਂ ਦਾ ਸਸਤਾ ਹੋ ਸਕਦਾ ਇੱਥੋਂ ਨਾਲੋਂ,
ਇੱਥੇ ਨਾਲੋਂ ਕੀਮਤ ਅ, ਪੰਜਾਬ ਮਾ ਸਸਤੀ ਹੈ, ਉਰੇ ਮਹਿੰਗੀ ਹੈ।
ਤੇ ਕਿੰਨਾ ਕੁ ਫਰਕ ਹੋਵੇਗਾ ਰੇਟ ਦਾ?
ਪੰਜਾਹ ਸੱਠ ਹਜ਼ਾਰ ਰੁਪਏ ਦਾ ਫਰਕ ਹੋਏਗਾ ਜੀ।
कम से कम पचास हजार का, साठ हजार का फर्क होएगा सिर्फ कंडीशन वाइज है, क्योंकि कंडीशन वहाँ की कुछ और है, चंडीगढ़ में ਗੱਡੀ ਘੱਟ चलती है, एक्सीडेंट भी ਘੱਟ होती है, रीपेंट ਘੱਟ होती है ना यहाँ पे अ, चंडीगढ़ में।
ਇਹ ਕੀ ਕੀ ਫਰਕ ਪੈਂਦਾ ਗੱਡੀ ਨੂੰ, ਕਿਹੜੀ ਕਿਹੜੀ ਪ੍ਰੋਬਲਮ ਘੱਟ ਆਉਂਦੀ ਹੈ?
रीपेंट, एक्सीडेंट और कम चली होती है, कोई सस्पेंशन का काम नहीं होता, इंजन नहीं खुला होता, गाड़ी सारी ओरिजिनल होती
ये ऐसा कुछ नहीं है मतलब यहाँ पे।
ਅੱਛਾ, ਸਸਪੈਂਸ਼ਨ ਵਗੈਰਾ ਵੀ ਕੰਮ ਤੇ ਨਿਕਲਦਾ ਨਹੀਂ ਰੋਡ ਤੇ।
है।